ਆਫ ਗੋ ਦਿੱਤਾ ਸਭਾਪਤੀ ਜੀ ਮੇਰੇ ਸੰਗਰੂਰ ਲੋਕ ਸਭਾ ਦੇ ਸਨਾਮ ਦੇ ਰਹਿਣ ਵਾਲੇ ਸ਼ਹੀਦ ਉਦਮ ਸਿੰਘ ਨੇ 21 ਸਾਲਾਂ ਬਾਅਦ ਜਲਿਆਂ ਵਾਲੇ ਕਤਲੇਆਮ ਦਾ ਬਦਲਾ ਮਾਈਕਲ ਐਡਵਾਇਰ ਨੂੰ ਗੋਲੀ ਮਾਰ ਕੇ ਲੰਡਨ ਵਿੱਚ ਲਿਆ ਤੇ ਅੱਜ ਉਹਨਾਂ ਦਾ ਸ਼ਹੀਦੀ ਦਿਵਸ ਹੈ ਤੇ ਮੈਂ ਅੱਜ ਦੇ ਦਿਨ ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਸਿਰ ਝੁਕਾ ਕੇ ਮੈਂ ਉਹ ਦੇਣਾ ਤੇਸ ਤੋਂ ਬਾਅਦ ਸਭਾਪਤੀ ਜੀ ਜੇ ਮੈਂ ਰੇਲਵੇ ਦੇ ਬਜਟ ਦੀ ਗੱਲ ਕਰਾਂ ਤਾਂ ਸਾਡੇ ਮਾਲਵੇ ਦਾ ਵਿੱਚੇ ਮੇਰੇ ਸੰਗਰੂਰ ਦਾ ਜਿਹੜਾ ਬਹੁਤਾ ਹਿੱਸਾ ਇਵਨ ਰਾਜਸਥਾਨ ਦੇ ਗੰਗਾਨਗਰ ਤੱਕ ਸਾਰੇ ਦਾ ਸਾਰਾ ਸੇਤ ਸਹੂਲਤਾਂ ਲਈ ਪੜ੍ਹਾਈ ਲਈ ਤੇ ਸਰਕਾਰੀ ਕੰਮਕਾਜ ਦੇ ਲਈ ਜਿਹੜਾ ਉਹ ਚੰਡੀਗੜ੍ਹ ਤੇ ਜਿਹੜਾ ਡਿਪੈਂਡੈਂਟ ਹੈ ਤੇ ਸਰ ਇਹਦੇ ਲਈ ਸਭ ਤੋਂ ਇੱਕ ਸੰਗਰੂਰ ਦੀ ਜਾਂ ਪੂਰੇ ਸਾਡੇ ਮਾਲਵੇ ਖੇਤਰ ਦੀ ਲੰਬੇ ਸਮੇਂ ਦੀ ਡਿਮਾਂਡ ਕਿ ਜਿਹੜੀ ਚੰਡੀਗੜ੍ਹ ਜਿਹੜੀ ਰਾਜਪੁਰਾ ਕਨੈਕਟੀਵਿਟੀ ਹੈ ਉਹ ਕੀਤੀ ਜਾਵੇ ਪਰ ਸਰ ਉਹ ਇੰਨੇ ਲੰਬੇ ਸਮੇਂ ਦੀ ਚੱਲ ਰਹੀ ਹੈ ਪਹਿਲਾਂ ਮਤਲਬ ਉਹ ਸਮਝਦੇ ਆ ਕਿ ਪੰਜਾਬ ਦੇ ਇੱਕ ਸਿਆਸੀ ਪਰਿਵਾਰ ਦੀਆਂ ਜਿਹੜੀਆਂ ਬਸਾਂ ਸਰੂਟ ਤੇ ਚੱਲਦੀਆਂ ਸੀ ਜੀਦੇ ਕਰਕੇ ਉਹ ਜਿਹੜਾ ਰੂਟ ਸੀਗਾ ਉਹ ਮੁਕੰਮਲ ਜਿਹੜਾ ਉਹ ਨਹੀਂ ਹੋ ਸਕਿਆ ਪਰ ਸਰ ਹੁਣ ਪੰਜਾਬ ਦੇ ਵਿੱਚ ਭਗਵਾਨ ਤਮਨਜੀ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸਰਕਾਰ ਵੱਲੋਂ ਪੂਰੀ سپورਟ ਹੈ ਸੇਸੇ ਕਰਕੇ ਸਰ ਮੈਂ ਬੇਨਤੀ ਕਰਦਾ ਕਿ ਜਿਹੜਾ ਉਹ ਰੂਟ ਹੈ ਉਹ ਮੁਕੰਮਲ ਕੀਤਾ ਜਾਵੇ ਜਿਹਦੇ ਨਾਲ ਮੈਂ ਸਮਝਦਾ ਕਿ ਲੋਕਾਂ ਦਾ ਆਰਥਿਕ ਤੌਰ ਤੇ ਫਾਇਦਾ ਵੀ ਹੋਊਗਾ ਤੇ ਦੂਜਾ ਜਿਹੜਾ ਸੜਕਾਂ ਦੇ ਉੱਪਰ ਐਕਸੀਡੈਂਟ ਹੁੰਦੇ ਆ ਉਹ ਵੀ ਜਿਹੜਾ ਘਟਣਗੇ ਪਰ ਸ਼ਰਤ ਇਹ ਹੈ ਵੀ ਜਿਹੜੇ ਰੇਲਵੇ ਵਾਲੇ ਐਕਸੀਡੈਂਟ ਹੈ ਉਹ ਵੀ ਜਿਹੜੇ ਆ ਘਟਾਏ ਜਾਣ ਤੇ ਦੂਜਾ ਸਭਾਪਤੀ ਜੀ ਇਹ ਸਰਕਾਰ ਨੇ ਜਿੱਥੇ ਆਮ ਜਿਹੜੇ ਨਾਗਰਿਕ ਹੈ ਉਹਨਾਂ ਤੇ ਬਜਟ ਦੇ ਵਿੱਚ ਨਵੇਂ ਟੈਕਸ ਲਗਾ ਕੇ ਲੌਂਗ ਟਰਮ ਜਿਹੜਾ ਗੇਨ ਟੈਕਸ ਵਧਾਇਆ ਗਿਆ ਸ਼ਾਰਟ ਟਰਮ ਗੇਨ ਟੈਕਸ ਵਧਾਇਆ ਗਿਆ ਬੋਝ ਪਾਇਆ ਉੱਥੇ ਸਭ ਤੋਂ ਜਿਹੜਾ ਵੱਡਾ ਬੋਝ ਜਿਹੜੇ ਸੀਨੀਅਰ ਸਿਟੀਜ਼ਨ ਨੇ ਚਾਹੇ ਉਹ ਮੇਲ ਆ ਚਾਹੀ ਫੀਮੇਲ ਆ ਚਾਹੇ ਜਿਹੜੇ 트랜ਸਜੈਂਡਰ ਹੈ ਉਹਨਾਂ ਨੂੰ ਜਿਹੜਾ ਕੰਸੈਸ਼ਨ ਮਿਲਦਾ ਸੀ ਉਹ ਵੀ ਜਿਹੜਾ ਪਿਛਲੇ 4 ਸਾਲ ਤੋਂ ਜਿਹੜਾ ਬੰਦ ਹੈ ਉਹ ਕਰ ਦਿੱਤਾ ਗਿਆ ਸਭਾਪਤੀ ਜੀ ਰੋਜ਼ ਸਾਡੇ ਦੇਸ਼ 'ਚ 2.5 ਕਰੋੜ ਡੇਲੀ ਲੋਕ ਆ ਜਿਹੜੇ ਟ੍ਰੇਨ ਤੇ ਸਫਰ ਜਿਹੜਾ ਤੈਅ ਕਰਦੇ ਆ ਤੇ ਸਾਲ ਦਾ ਲੈ ਤਾਂ तकरीबन 650 ਤੋਂ ਲੈ ਕੇ 700 ਕਰੋੜ ਤੱਕ ਲੋਕ ਆ ਜਿਹੜੇ ਸਫਰ ਜਿਹੜਾ ਉਹ ਤੈਅ ਕਰਦੇ ਆ ਇਹਨੇ ਵੱਡੀ ਗਿਣਤੀ ਜਿੱਥੇ ਲੋਕ ਤੈਅ ਕਰਦੇ ਹੋਣ ਤੇ ਉਹਨਾਂ 'ਚੋਂ ਬਹੁਤ ਵੱਡੀ ਗਿਣਤੀ ਜਿਹੜੀ ਸੀਨੀਅਰ ਸੀਟ ਚ ਹੁੰਦੀ ਆ ਪਹਿਲਾਂ ਜਿਹੜੇ ਪੁਰਸ਼ ਸੀ ਉਹਨਾਂ ਨੂੰ 40% ਕਿਰਪਾ ਸਾਹਿਬ ਕਰ ਜੈਂਡਰ ਨੂੰ 40% ਕਿਰਪਾ ਸਮਾਜ ਜਿਹੜੀਆਂ ਔਰਤਾਂ ਸੀ ਉਹਨਾਂ ਨੂੰ 50% ਕੰਸੈਸ਼ਨ ਮਿਲਦਾ ਸੀ ਤੇ ਸਰ ਉਹ ਵੀ ਤੁਸੀਂ ਇਹਦੇ ਵਿੱਚ ਜਿਹੜਾ ਬੰਦ ਹੈ ਉਹ ਕਰ ਦਿੱਤਾ ਗਿਆ ਤੇ ਮੇਰੀ ਬੇਨਤੀ ਹੈ ਕਿ ਜਿਹੜਾ ਕੰਸੈਸ਼ਨ ਹੈ ਦੁਬਾਰਾ ਚਾਲੂ ਕੀਤਾ ਸਭ 2 ਮਿੰਟ ਸਰ ਇੱਕ ਸਰ EDF ਜਿਹੜਾ ਰੂਟ ਹੈ ਉਹ ਲੁਧਿਆਣੇ ਤੋਂ ਲੈ ਕੇ ਜਿਹੜਾ ਬੰਗਾਲ ਤੱਕ ਹੈ ਸਰ ਮੇਰੀ ਬੇਨਤੀ ਹੈ ਕਿ ਪੰਜਾਬ ਦੀ ਇੰਡਸਟਰੀ ਮਰੀ ਪਈ ਆ ਸਾਡੇ ਜਲੰਧਰ ਚ ਸਪੋਰਟਸ ਗੁੱਡਸ ਬੰਦੀਆਂ ਲੈਦਰ ਗੁੱਡਸ ਬੰਦੀਆਂ ਸਾਡੇ ਅੰਮ੍ਰਿਤਸਰ ਚ ਜਿਹੜਾ ਫੈਬਰਿਕ ਜਿਹੜਾ ਉਹ ਬੰਦ ਆ ਸੋ ਮੇਰੀ ਬੇਨਤੀ ਹੈ ਕਿ ਜਿਹੜਾ ਉਹ ਰੂਟ ਆ ਉਹ ਲੁਧਿਆਣੇ ਤੋਂ ਜਲੰਧਰ ਤੇ ਅੰਮ੍ਰਿਤਸਰ ਤੱਕ ਵੀ ਜਿਹੜਾ ਐਕਸਟੈਂਡ ਆ ਉਹ ਕੀਤਾ ਜਾਵੇ ਤੇ ਸਰ ਹੋਰ ਕਾਈਂਡਲੀ ਸਰ ਇੱਕ ਵੱਡੀ ਜਿਹੜੀ ਸਮੱਸਿਆ ਜਿਹੜੇ ਆਲਰੇਡੀ ਯੂ ਹੈਵ ਮੈਂਸ਼ਨ ਇੱਕ ਮਿੰਟ ਸਰ ਸਰ ਜਿਹੜੇ ਫਲਾਈਓਵਰ ਬੰਦੇ ਨੇ ਪੰਜਾਬ ਚ ਜਗਾ ਜਗਾ ਤੇ ਇਹ ਪੂਰੇ ਪੰਜਾਬ ਦੀ ਨਾ ਪੂਰੇ ਦੇਸ਼ ਦੀ ਸਮੱਸਿਆ ਆ ਕਿ ਜਿਹੜਾ ਸੜਕ ਵਾਲਾ ਪਾਰਟ ਹੈ ਉਹ ਤਾਂ ਪੂਰਾ ਹੋ ਜਾਂਦਾ ਪਰ ਜਿਹੜੀ ਰੇਲਵੇ ਕ੍ਰੋਸਿੰਗ ਹੈ ਉਹ 2-2 3-3 ਸਾਲ ਜਿਹੜੇ ਆ ਉਹ ਜਿਹੜੀ ਪੂਰੀ ਹੈ ਉਹ ਨਹੀਂ ਹੋ ਪਾਉਂਦੀ ਤੁਸੀਂ ਰੇਲਵੇ ਮਨਿਸਟਰ ਜਿਹੜੇ ਸਟੇਟ ਆਫ ਮਨਿਸਟਰ ਬਣਾਇਆ ਹੈ ਕਿਰਪਾ ਸਮਾਪਤ ਲਾਗੇ ਇਤਰਾਹੇ ਵਾਲਾ ਪੁਲ ਸਾ ਲੰਬੇ ਸਮੇਂ ਤੋਂ ਜਿਹੜਾ ਉਹ ਪੈਂਡਿੰਗ ਪਿਆ ਜਿਹਦੇ ਕਰਕੇ ਕਨੈਕਟੀਵਿਟੀ ਨਹੀਂ ਹੋ ਪਾਰ ਧੰਨਵਾਦ ਧੰਨਵਾਦ ਬਹੁਤ ਬਹੁਤ ਧੰਨਵਾਦ ਜੀ ਡੀ ਰਵੀ ਕੁਮਾਰ ਜੀ